ਆਇਲੈਂਡ ਗਿਆ ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਆ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਐ ਇਹ ਨਸ਼ਾ ਕਰਦੇ ਨੇ ਗਲੀਆਂ ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕੇ ਤਰੇਡ ਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਆ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲ ਘੋਤਾ ਦੇਖ ਲੈ ਹਾਂ ਅ ਅਜੀਸ ਮੂਨ ਨਗਰ ਨਿਵਾਸੀ ਪਿੰਡ ਲਖਣਪੁਰ ਗਰਚਾਪੱਤੀ ਤੇ ਅਸੀਂ ਅੱਜ ਮਤਾ ਪਾਇਆ ਪ੍ਰਵਾਸੀਆਂ ਲਈ ਤੇ ਜਿਹੜੇ ਪ੍ਰਵਾਸੀ ਮਜ਼ਦੂਰ ਰਜਵਾਹੇ ਤੇ ਰਹਿੰਦੇ ਆ ਇਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਸਿਕਟਾਂ ਬੀੜੀਆਂ ਪੀਣੇ ਆ ਗਲੀਆਂ ਚ ਜਾ ਕੇ ਪੈਂਡੀਆਂ ਚ ਤੇ ਇੱਥੇ ਸਾਡੇ ਲੇਡੀਜ਼ ਸੈਰ ਕਰਨ ਆਉਂਦੀਆਂ ਗਰਾਊਂਡ ਆ ਸਾਡਾ ਇੱਥੇ ਤੇ ਬੱਚੇ ਖੇਡਣਾ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ ਬਹੁਤ ਇੱਥੇ ਚੋਰੀਆਂ ਹੋ ਲਈਆਂ ਤੇ ਨਸ਼ਾ ਪੂਰਾ ਕਰਦੇ ਨੇ ਤੁਹਾਨੂੰ ਮੈਂ ਦਿਖਾ ਦਿੰਦਾ ਕਿਵੇਂ ਨਜਾਇਜ਼ ਕਬਜ਼ੇ ਕਰੇ ਹੋਏ ਆ ਇਹਨਾਂ ਨੇ ਆਹ ਦੇਖੋ ਕਿੰਨੇ ਨੇ ਦੇਖੋ ਇਹਨਾਂ ਦੀ ਗਿਣਤੀ ਦੇਖੋ ਅੱਜ ਅਸੀਂ ਮਤਾ ਪਾਇਆ ਅੱਜ ਅਸੀਂ ਪੰਚਾਇਤ ਵੱਲੋਂ ਮਤਾ ਪਾਇਆ ਵੀ ਇਹਨਾਂ ਦਾ ਸਮਾਨ ਇੱਥੋਂ ਚੁਕਾਇਆ ਜਾਵੇ ਤਾਂ ਕਿ ਕੱਲ ਨੂੰ ਕੋਈ ਹੋਰ ਘਟਨਾ ਨਾ ਹੋ ਜਵੇ ਬਹੁਤ ਲੋਕਾਂ ਨੂੰ ਇਹ ਘੇਰ ਦੇ ਵੀ ਨੇ ਨਾ ਤਾਂ ਇਹਨਾਂ ਦੀ ਪਛਾਣ ਹੈ ਕੋਈ ਨਾ ਇਹਨਾਂ ਦੇ ਆਧਾਰ ਕਾਰਡ ਵਗੈਰਾ ਨਾ ਕੋਈ ਪਤਾ ਲੱਗਦਾ ਇਹਨਾਂ ਦਾ ਕਿਹੜਾ ਹੈਗਾ ਕਿਹੜਾ ਨਹੀਂ ਤੇ ਜਵਾਕ ਇਹਨਾਂ ਦੇ ਬਹੁਤ ਨੇ ਮੈਂ ਕਹਿੰਦਾ ਕੱਲੇ-ਕੱਲੇ ਦੇ 10-10 ਜਵਾਕ ਨੇ ਥੁਰ ਮਾਗੇ ਜਾ ਕੇ ਦਿਖਾਉਣਾ ਹਾਲਾਤ ਦੇਖਿਓ ਠੀਕ ਆ ਦਿਖਾਉਣਾ ਅੱਗੇ ਜਾ ਕੇ ਦਿਖਾ ਦੱਸੀ ਉੱਧਰ ਹਾਂ ਆਹ ਇੱਧਰ ਵੀ ਪਿੰਡ ਆਹ ਦਿਖਾਣਾ ਸਮੂਹ ਨਗਰ ਨਿਵਾਸੀ ਅਸੀਂ ਆਏ ਆ ਤੇ ਅਸੀਂ ਮਤਾ ਵੀ ਪਾਤਾ ਪੰਚਾਇਤ ਵੱਲੋਂ ਵੀ ਇਹਨਾਂ ਦਾ ਸਮਾਨ ਚੁਕਾਇਆ ਜਾਵੇ ਤੇ ਬਾਕੀ ਜਿਹੜੇ ਮਜ਼ਦੂਰ ਆ ਜੀਮੀਦਾਰਾਂ ਦੀਆਂ ਮੋਟਰਾਂ ਤੇ ਨੇ ਤਾਂ ਉਹ ਜੀਮੀਦਾਰ ਉਹਨਾਂ ਦਾ ਆਧਾਰ ਕਾਰਡ ਲੈਣਗੇ ਤੇ ਫੋਨ ਨੰਬਰ ਐਡਰੈਸ ਲੈਣਗੇ ਤਾਂ ਕਿ ਕੱਲ ਨੂੰ ਕੋਈ ਘਟਨਾ ਨਾ ਹੋ ਸਕੇ ਤੇ ਉਹ ਜੀਮੀਦਾਰ ਕਿਸਾਨ ਜ਼ਿੰਮੇਵਾਰ ਹੋਊਗਾ ਜਿਹਦੀ ਮੋਟਰਾਂ ਤੇ ਨੇ ਬਾਕੀ ਜਿਹੜੇ ਮੋਟਰਾਂ ਤੋਂ ਭੇਜਣਾ ਚਾਹੁੰਦੇ ਹਨ ਇਹਨਾਂ ਨੂੰ ਵਾਪਸ ਭੇਜ ਵੀ ਸਕਦੇ ਆ ਜਿਨ੍ਹਾਂ ਨੇ ਰੱਖਣੇ ਆ ਉਹ ਆਪਣੇ ਪੱਕੇ ਪ੍ਰੂਫਾਂ ਦੇ ਸਮੇਤ ਰੱਖਣ ਤੇ ਤੁਹਾਨੂੰ ਮੈਂ ਦਿਖਾਉਣੇ ਆ ਇਹਨਾਂ ਦੇ ਜਵਾਕ ਦਿੱਤੇ ਚਾ ਲੱਗੇ ਆ ਦੇਖ ਲੋ ਆ ਰਸਤਾ ਹੈ ਹੁਣ ਇੱਥੇ ਨੂੰ ਲੰਘਣਗੇ ਕਿਵੇਂ ਲੋਕ ਆ ਸਾਡੇ ਪੰਜਾਬੀ ਇੱਥੇ ਨੂੰ ਲੰਘਦੇ ਨੇ ਇਹਨਾਂ ਦਾ ਕਿਸੇ ਦਾ ਕੋਈ ਆਏ ਨਹੀਂ ਪਤਾ ਕਿਹੜੇ ਕਿੱਥੇ ਦੇ ਹੈਗੇ ਕਿੱਥੇ ਦੇ ਨਹੀਂ ਹਾਂ ਹਾਂ ਜੰਦੇਸੂ ਬਹੁਤ ਜੀਵਨ ਆਹਾਰ ਹੀ ਬਣਾ ਲਾ ਜਵਾਗ ਦੇਖ ਆਹ ਦੇ ਕਿਵੇਂ ਜਵਾਗ ਦੇ ਜਵਾਗ ਫਿਰਦਾ ਆਹਦਰ ਬਕਰ ਹਾਜੀ ਮਾਰਕੀਟੇ ਮੇਂ ਔਰ ਸਿਰੇ ਤੋਂ ਸਿਰੇ ਫਿਰਦੇ ਨੇ ਇੱਕ ਇੱਕ ਜੂੰਗੀ ਤੇ 15 15 20 20 ਜਵਾਗ ਨੇ ਇੱਕ ਇੱਕ ਝੂੰਗੀ ਚ ਜੀਨਾ ਨਾ ਕੋਈ ਸਾਤਾ ਪਤਾ ਹੀ ਨਹੀਂ ਆਹ ਦੇਖੋ ਮੋਟਰਾਂ ਤੇ ਦਿਖਾ ਦਿੱਤੇ ਰਾਹ ਦੀਆਂ ਤੇ ਕਿਵੇਂ ਬੈਠੀਂ ਆਹ ਦੇਖੋ ਪੰਜ ਮਿੰਟ ਬਣਾ ਬੋਲ ਰਹੀ ਹੈ ਇਹ ਜਿਹੜਾ ਆਹ ਮੈਂ ਆਪਾਂ ਦਹਾ ਇਹ ਜਿਵੇਂ ਉਹ ਮੌੜੇ ਜਿਹਦੇ ਦਵਾ ਬੈਠੇ ਤਾਂ ਬਾਹਰ ਨਾ ਹਾਂ ਬੋਲ ਪੜਦੇ ਆਂ ਆਹ ਦੇਖੀਵੇਂ ਨੰਗੂ ਐਂ ਚੋਂ ਦਵਾ ਨਹੀਂ ਆਪ ਵੀ ਦੇਖ ਲਓ ਆਇਕਣ ਬੈਠਦੇ ਨੇ ਇਹ ਜੇ ਕੋਈ ਕਹੇ ਬਾਈਕ ਰਾਈਡਰ ਸੱਲੇ ਜਾਂ ਗੱਡੀ ਸੱਲੇ ਆ ਗਿਆ ਦੁੱਗਣੇ ਪੈਸੇ ਮੰਗਨੇ ਇਹਨਾਂ ਨੇ ਇਹਨਾਂ ਦਾ ਜ਼ਿੰਮੇਵਾਰ ਕੌਣ ਹੈ ਇਹ ਅਸੀਂ ਮਤਾਂ ਪਾਇਆ ਚਕਾਉਣੀਆ ਝੂੰਗੀਆਂ ਇੱਥੋਂ ਮਾਤਾ ਤਾਂ ਹੈ ਜੁਗੀ ਪਤਾ ਆ ਨਰਧੋ ਨਰਕੀ ਚੱਕਾ ਚੱਕਾ ਇੱਥੋਂ ਠੀਕ ਹੈ ਫਾਲਤੂ ਆਪਾਂ ਆ ਚਕਾ ਦਿਓ ਨਹੀਂ ਛੋਟਾ ਦੇ ਆਪਾਂ ਦਾ ਸਮਾਨ ਚੱਕੋ ਇੱਥੋਂ ਸਾਰਾ ਹਾਂ ਉਹਨੂੰ ਹੱਲੀ ਬਿਨਾ ਟਾਈਮ ਹੈ ਅੱਛਾ ਹਾਂ ਆਪਣਾ ਸਾਰਾ ਸਮਾਨ ਚੱਕ ਕੇ ਜਿੱਥੇ ਜਾਣਾ ਉੱਥੇ ਜਾਓ ਅੱਜ ਵੀਰਵਾਰ ਆ ਗਾ ਉਹਦੇ ਵੀਰਵਾਰ ਨੂੰ ਕੋਈ ਝੂੰਗੀ ਨਹੀਂ ਚਾਹੀਦੀ ਹੋਰ ਨਾ ਬੰਦਾ ਚਾਹੀਦਾ ਹੱਟਾ ਇੱਕ ਹਫ਼ਤੇ ਦਾ ਟਾਈਮ ਦੇ ਦਿੱਤਾ ਹਾਂ ਇੱਕ ਹਫ਼ਤੇ ਦਾ ਟਾਈਮ ਹੈ ਨਾ ਇਹਨਾਂ ਨੂੰ ਆਹ ਬੰਦੇ ਇਕੱਠੇ ਕਰ ਲਓ ਵੀਰੇ ਇੱਧਰ ਲਿਆਓ ਇਹਨਾਂ ਨੂੰ ਇਕੱਠੇ ਕਰਕੇ ਹੋਰ ਕਿੰਨੇ ਨੇ ਬੈਠੇ ਪਹੁੰਚੇ ਜਿੱਥੇ ਮਰਜੀ ਜਾਓ ਸਾਨੂੰ ਨਹੀਂ ਪਤਾ ਜਿੱਥੇ ਮਰਜੀ ਜਾਓ ਜਾਓ ਜੇ ਤੁਹਾਡਾ ਪਿੰਡ ਕੰਮ ਕਰਨਾ ਤੁਸੀਂ ਹੋਰ ਪਿੰਡਾਂ ਜਾ ਕੇ ਇੱਥੇ ਗੰਦ ਪਾਉਂਦੇ ਸਾਡੇ ਅੱਛਾ ਇੱਕ ਤਾਂ ਨੂੰ ਹੋਰ ਦੱਸ ਰਹੇ ਹਾਂ ਬਾਈ ਇਹ ਸਾਡੇ ਪਿੰਡ 'ਚ ਕਦੇ ਵੀ ਦਿਹਾੜੀ ਨਹੀਂ ਆਏ ਇਹ ਕਰੇ ਕੋਈ ਕੰਮ ਕਰਨ ਨਹੀਂ ਆਏ ਜਾਂਦੇ ਆਲੇ-ਦਾਲੇ ਪਿੰਡਾਂ 'ਚ ਸਾਨੂੰ ਕੋਈ ਇਤਰਾਜ਼ ਨਹੀਂ ਪਰ ਆ ਦੇਖ ਲਓ ਹੁਣ ਵੀ ਇਹਨਾਂ ਦੀ ਆਕੜ ਦੇਖ ਲਓ ਤੁਸੀਂ ਅੱਛਾ ਇਹਦਾ ਪੈਂਦੇ ਨੇ ਸਾਡੇ ਜਵਾਕਾਂ ਨੂੰ ਕੱਲ ਨੂੰ ਸਿਰ ਪਾੜਨਗੇ ਕਿਸ ਤਾਏ ਕੱਦ ਤੁਸੀਂ ਹਰੇ ਪਾਣਾ ਚੋਰੀ ਹੋਰੇ ਕਰਦੇ ਆ ਕੰਮ ਕਰਨਾ ਤੁਸੀਂ ਬਾਡੇ ਪਿੰਡ ਜਾ ਗਏ ਗਰਾਊਂਡ 'ਚੋਂ ਬਾਲਾਂ ਚੱਕ ਲਿਆ ਏ ਗਰਾਊਂਡ 'ਚੋਂ ਚਾਬੀਆਂ ਚੱਕ ਲਿਆ ਏ ਫੇਰ ਦੇਖ ਲਓ ਸਾਰੀਆਂ ਲੇਡੀਜ਼ ਉੱਥੇ ਆਉਣ ਤੋਂ ਹਟ ਗਈਆਂ ਅੱਛਾ ਫੈਰ ਕਰਨ ਇਹਨਾਂ ਦੇ ਉੱਥੇ ਕੁਰਤੇ ਬੈਠਦੇ ਆ ਸਿਕਟਾ ਬੀੜੀਆਂ ਪੀਣ ਉੱਥੇ ਸੁੱਖਾ ਮਾਰ ਕੇ ਇਤਨਾ ਦਿਲ ਖੱਟਾ ਹੈ ਖਟਿਆ ਹਮ ਉੱਤ ਆ ਬੋਲੋ ਵੀ ਕਿਆ ਕਿਆ ਕਰਿਆ ਨਾ ਚਾਰ ਮੈਂ ਰਪ ਇੱਕ ਤਾਂ ਟੀਵੀ ਇੱਕ ਤਾਂ 16 ਸਾਲ ਵਾਲਾ ਕੇਸ ਦੀ ਹਾਂ ਇੱਕ ਇੱਕ ਚੋਂ ਇਹਨਾਂ ਨੂੰ ਟੀਵੀ ਵੀ ਹੈ ਇੱਕ ਨੂੰ ਟੀਵੀ ਦੀ ਬਿਮਾਰੀ ਹੈ ਕਿਤੇ ਹੋਰ ਨੂੰ ਵੀ ਫੈਲ ਸਕਦੀ ਆ ਉਹ ਠੀਕ ਹੈ ਸਰਕਾਰੀ ਰਿਪੋਰਟਾਂ ਨਾਲ ਹਾਂ ਰਿਪੋਰਟਾਂ ਵੀ ਉਹਦੀ ਦਵਾਈ ਵੀ ਚੱਲੀ ਆ ਮੁੜ ਕੇ ਉਹ ਦਵਾਈ ਲੈਣ ਨਹੀਂ ਗਿਆ ਇੱਕ ਇੱਥੇ ਕੋਈ 16 ਸਾਲ ਦੀ ਕੁੜੀ ਹੈ ਜਿਹਦੇ ਬੱਚਾ ਹੋਣੇ ਵਾਲਾ ਹੁਣ ਤੁਸੀਂ ਦੱਸੋ ਲੀਗਲ ਐ ਇਹ ਠੀਕ ਐ ਕੱਲ ਨੂੰ ਕੁਝ ਹੋ ਗਿਆ ਉਨੀ ਕੀ ਉਹ ਪੰਚਾਇਤ ਫਸੂਗੀ ਇਹ ਕੇ ਨਸ਼ਾ ਕਰਦੇ ਨੇ ਗਲੀਆਂ ਚ ਘੁੰਮਦੇ ਨੇ ਸਭ ਤੋਂ ਵੱਡੀ ਗੱਲ ਚੋਰੀ ਦੇ ਕੇ ਤਰੇਂਦੇ ਆਏ ਨੇ ਹਾਂ ਚੋਰੀ ਦੇ ਇੱਥੇ ਨੂੰ ਇੱਕ ਦੋ ਬੰਦਾ ਲੁੱਟਿਆ ਇਹਨਾਂ ਨੇ ਫੇਰ ਗਰਾਊਂਡ ਚੋਂ ਵੀ ਸਮਾਨ ਚੋਰੀ ਕਰਿਆ ਇਹਨਾਂ ਨੇ ਤਾਂ ਕਰਕੇ ਸਾਨੂੰ ਅੱਕ ਕੇ ਮਤਾ ਪਾਉਣਾ ਪਿਆ ਇਹ ਵੀ ਇਹਨਾਂ ਦਾ ਸਮਾਨ ਅਸੀਂ ਚਕਾਉਣਾ ਹਫ਼ਤੇ ਦਾ ਟਾਈਮ ਐ ਇਹਨਾਂ ਨੂੰ ਜੇ ਹਫ਼ਤੇ ਬਾਅਦ ਸਮਾਨ ਨਹੀਂ ਚੱਕਣਗੇ ਤਾਂ ਅਸੀਂ ਕਾਰਵਾਈ ਕਰਾਵਾਂਗੇ ਇਹਨਾਂ ਦੇ ਤੇ ਝੁੰਗੀਆਂ ਇਹਨਾਂ ਦੀਆਂ ਢਾਈਆਂ ਜਾਣਗੀਆਂ सात दिन का एक हफ्ते का एक हफ्ते का टाइम है अच्छा अच्छा ठीक है आगे पुल है उससे आगे जहाँ मर्जी चले जाओ ਉਧਰ ਵੀ ਦਿਖਾਦੇ ਆ ਉਹ ਕਿੰਨੇ ਆ ਰਹੇ ਨੇ ਹਲੇ ਉਹ ਚਾਹੇਗਾ ਲਾਸਟ ਟ੍ਰੇਮ ਦਲ ਕੋ ਪਾਪਾ ਕੋਈ ਮੋੜ ਆ ਗਿਆ ਤੁਹਾਨੂੰ ਬਤਾਉਂਗਾ ਸਰਦਾਰ ਤੇ ਜਨੂ ਹੋ ਗਏ ਤੁਸੀਂ ਅਸੀਂ ਦਿਖਾ ਆ ਦੇਖੋ ਆ ਲੈ ਆ ਲੱਛਣ ਕਰਦੇ ਨੇ ਉਹ ਦੇਖੋ ਕਿੰਨੇ ਬੈਠੇ ਨੇ ਤੁਹਾਨੂੰ ਦਿਖਾਉਣੀ ਅੱਗੇ ਵੀ ਤੁਸੀਂ ਆਹ ਦੇਖ ਲਓ ਇੱਧਰ ਵੀ ਆ ਇੱਥੇ ਵੀ ਬੈਠਿਆ ਜਵਾਗ ਇੱਥੇ ਲੰਘਣ ਦੇ ਦੇਣਗੇ ਕਿਸੇ ਨੂੰ ਇਹ ਤੇ ਆਹ ਤੁਹਾਨੂੰ ਦਿਖਾਉਣਾ ਮੇਨ ਲਾ ਗਾंजे ਦਾ ਬੂਟਾ ਬੀਜੀ ਫਿਰਦੇ ਨੇ ਇਹ ਹਾਂ ਲੈ ਜਿੱਥੇ ਜਿੱਥੇ ਰਹਿੰਦੇ ਨੇ ਉੱਥੇ-ਉੱਥੇ ਬੀਜਿਆ ਹੋਇਆ ਹੈ ਨਾ ਨੇ ਨਸ਼ੇ ਪੱਤੇ ਗਾਤਰ ਆਹ ਦੇਖ ਲਓ ਤੁਸੀਂ ਹੁਣ ਵੀ ਗਮਾ ਕਿਆ ਹਾਲਾਤ ਹੋਣਗੇ ਓਰੇ ਇਹ ਲੈ ਵਧੀਆ ਬੂਟਾ ਇਹ ਕਿਹਦੀ ਮੋਟਰ ਹੈ ਪੁਰੀ ਮੋਟਰ ਹੈ ਹੁੰਦਾ ਕਿੱਥੇ ਆ ਦੂਗਾ ਕਿੱਥੇ ਆ ਓਏ ਕੋਈ ਹੈ ਨਹੀਂ ਓਰੇ ਬੁਲਾਇਂ ਬੁਲਾਇਂ ਇਸ ਕੋ ਨਾਲੇ ਦਾਤੀ ਲਿਓ ਇਹਨੂੰ ਇਹਦਾ ਹੀ ਥੋਂ ਦਸੀ ਜਨੇ ਹਾਂ ਆ ਬੜਾ ਆਇਆ ਇਹਨਾਂ ਦੇ ਗਾਂਜੇ ਦਾ ਬੂਟਾ ਇਹ ਕਿਨੇ ਬੀਜਿਆ ਰਹੇ ਬੀਜਿਆ ਨੇ ਤਾਂ ਪੀ ਜੰਗਿਆ ਆਪੇ ਜੰਗ ਗਿਆ ਆਪ ਕੋ ਦਿਖਾ ਨਹੀਂ ਵੀ ਇਸ ਕੋ ਤੋੜਨਾ ਹੈ ਪਟਿਆ ਕਿਉਂ ਨਹੀਂ ਇਹ ਆਪੇ ਜੰਗ ਗਿਆ ਤੈਨੂੰ ਪਤਾ ਪਰਚਾ ਇਸ ਕਾ ਓ ਪਤਾ ਹੈ ਪਰਚਾ ਇਸ ਕਾ ਗਾਂਜੇ ਦਾ ਗਾਂਜੇ ਦਾ ਬੂਟਾ ਨਾ ਇਹ ਪਤਾ ਨਹੀਂ ਜੀ ਮੈਂ ਤਾਂ ਮੈਂ ਕਦੇ ਪਾਲਿਆ ਨਹੀਂ ਗਾਇਆ ਫਿਰ ਉਈਓ ਰੱਖਿਆ ਟੌਰ ਨੂੰ ਇਹ ਆ ਜੀ ਵੰਜੀ ਨੂੰ ਜੰਦੇ ਗੱਲਾਂ ਸੁਣ ਲਓ ਇਹਨਾਂ ਦੀਆਂ ਇਹ ਵੀ ਲਾਗੇ ਦੂਏ ਰੋਟ ਵੀਰੇ ਔਰ ਰਸੀਆਂ ਨਾਲ ਤੁਸੀਂ ਬੰਨਿਆ ਹੋਇਆ ਉਹ ਦੇਖੋ ਤਾਰ ਨਾਲ ਬੰਨਿਆ ਉੱਪਰ ਰਸੀ ਨਾਲ ਬੰਨਿਆ ਹੋਇਆ ਵੀ ਗਿਰੇ ਨਾ ਇਹ ਬੰਨਦੇਓ ਕਿੱਕਾ ਸੀ ਹੁਣ ਆ ਮੋਟਰ ਤੇ ਆਏ ਆ ਇਹਦਾ ਕਹਿੰਦੇ ਨਾ ਵੀ ਗਾਂਜੇ ਦਾ ਬੂਟਾ ਉੱਗ ਗਿਆ ਬੰਦੇ ਬਾਕੀ ਸਾਡੇ ਸਾਰੇ ਆ ਰਹੇ ਨੇ ਤੁਹਾਨੂੰ ਦਿਖਾਉਣਾ ਹੈ ਕਿਵੇਂ ਲਗੋਇਆ ਹੋਇਆ ਇਹਨਾਂ ਨੇ ਆਹ ਦੇਖੋ ਲੈ ਆ ਪੱਲੀ ਚੱਕ ਜੱਸੇ ਇਹਦੇ ਉਪਰ ਆ ਦੇਖੋ ਲੈ ਹਾਂ ਦੇਖ ਲੈ ਆਪਾਂ ਉਧਰ ਤੇ ਲਕੋਤਾ ਹਾਂ ਹਾਂ ਭਈ ਸਾਰੇ ਖਤਮ ਕਰਨੇ ਨੇ ਇਹ ਬੂਟੇ ਬਾਟੇ ਗਾਂਜੇ ਵਾਲੇ ਇਹ ਦੇਖੋ ਆ ਦੇਖੋ ਆ ਪਹਿਲਾਂ ਵਾਲਾ ਤਾਂ ਆ ਦੇਖ ਲੈ ਵੀਰੇ ਲਕੋਗੇ ਤੇ ਸਾਲੇ ਆ ਪੱਲੀ ਬਾਕੇ ਲਕੋਗੇ ਸਾਲਾ ਉਹ ਉਧਰ ਬੱਟਣ ਲੱਗਿਆ ਬੂਟਾ ਜਮੇ ਖਾਲੀ ਤਾਂ ਆ ਹੁਣ ਬੂਟੇ ਪਰ ਪੱਲੀ ਬਾਸ ਦੀ ਹਾਂ ਜਾ ਨਿਕਲ ਗਈ ਆਏ ਵੱਡੋ ਆ ਦੇਖ ਲੋ ਭਾਈ ਹੁਣ ਏ ਵੀ ਵੜਦੇ ਆ ਹੁਣ ਨਹੀਂ ਵੀਰੇ ਦਿਖਾਈ ਪੂਰੀ ਲੱਭੀ ਹੋਈ ਦੀ ਆ ਇੱਥੇ ਹੀ ਵੀ ਜੀ ਆਹ ਲੈ ਛੋਟੇ ਵੀ ਨਹੀਂ ਹਲੇ ਆ ਦੇਖੋ ਦੇਖ ਲੋ ਭਾਈ ਹੁਣ